ਸਾਡੀ ਜਿਹੜੀ ਸਰਕਾਰ ਹੈ ਵਧੀਆ ਹੋਊ ਤਾਨੂੰ ਲਾਈਟ ਦੀ ਜਿਹੜੀ ਜਿੱਥੇ ਨੇ ਲਾਈਟ ਮੋਟਰਾਂ ਤੇ 24 ਘੰਟੇ ਦਿੰਨੇ ਕੋਈ ਰਾਤ ਨਹੀਂ ਸੀ ਚੱਟ ਲਾਈਟ ਦੇਣੇ ਆਉਂਦੀ ਆ 30-30 ਘੰਟੇ ਬੱਤੀ-ਬੱਤੀ ਘੰਟੇ ਲਾਈਟ ਮੁਰਦੀ ਅੱਜ ਵੀ ਦੇਣੇ ਚੱਲੀ ਜਾਂਦੀ ਆ ਪਸਾ ਸਾਨੂੰ ਸੁੱਖ ਹੈ ਜਿਆ ਸਰਕਾਰ ਦਾ ਸਰਕਾਰ ਠੀਕ ਆ ਮਾੜੀ ਕੰਬੀਏ ਤਾਂ ਪੀ ਤੱਕ ਦੇ ਹੁੰਣਾ ਸੀ ਸਾਰੇ ਵਾਲੇ ਮਿਲੇ ਆ ਮਨਣਾ ਕੋਈ ਕਿਸੇ ਪਾਰਟੀ ਜਾਵੜਾ ਟੁੱਟ ਗਈ ਲਾਈਟ ਅੱਗੇ ਕਿਸੇ ਨੂੰ ਖਾਂਦੇ ਹੋਣ ਹੈ ਹੀ ਨਹੀਂ ਕਿ ਲੱਤੀ ਕੱਢੇ ਜੀ काम काम तो कांग्रेस के टाइम में जो काम हुआ हो काम तो अभी नहीं हो रहा है कोई लोकसभा चुनाव होने जा रही है ते assi bhitinda de dana mandi ch khade hai tusi tasveera dekh reho dana mandi ch lifting ho rahi hai te kisan vi baithe ne mazdoor vi baithe ne te arti association de pradhan vi ne ta gal baat karde ha pehla pradhan ji kis tarah dekhde ho lok sabha chuna aa rahi hai te kis tarah da ummedwar chahiye ਬਕਵਾਕ ਫਰਗਿਆ ਦਿਓ ਨਿਗਰ ਐਟੀਟਿਊਡ ਮਦਦ ਨਹੀਂ ਆਰ ਪੀ ਆਰ ਟਿਕਸ ਨੇ ਜਿਸ ਤਰੀਕੇ ਉਹ ساری ਜ਼ਰੂਰਤਾਂ ਨਾ ਚਲੀ ਜਾਂਦੀ ਹੈ ਸਰਕਾਰ ਦੇ ਵੱੱਲੇ ਪ੍ਰਬੰਧ ਨਹੀਂ ਕਿ ਲੋਕਾਂ ਦਾ ਟੋਨਾ ਚ ਜੋ ਗੋਲੂ ਭਾਰੇ ਕੋਈ ਹੋ ਰਿਹਾ ਉਹ ਜਿਹੜਾ ਕਿ ਐਸ ਕਾ ਪੀਟੀ ਕਰਦੇ ਵੀ ਜੋ ਵੀ ਇਹ ਲੋਕਾਂ ਨੂੰ ਭੰਡਨ ਸੇਵਾ ਕਰਦਾ ਬਕਵਾ ਬੁਲੇ ਉਹ ਲੋਕ ਆਈਨ ਮੰਨ ਲੈ ਕਿ ਕਿ ਵਗਿਆ ਲਿਫਟਿੰਗ ਹੋ ਰਹੀ ਹੈ ਪ੍ਰਧਾਨ ਜੀ ਕੋਈ ਦਿੱਕਤ ਤਾਂ ਨਹੀਂ ਆ ਰਹੀ ਦਾਣਾ ਮੰਡੀ ਚ ਕਿਹੜੇ ਕਿਹੜੇ ਕੰਮ ਰਹਿੰਦੇ ਨੇ ਦਾਣਾ ਮੰਡੀ ਦੇ ਥੋੜੀ ਥੋੜੀ ਦਾਣਾ ਮੰਡੀ TV ਆ ਰਹੀ ਹੈ ਅੱਜਾਈ ਦੀ ਜਹੂਦੀ ਇਸ ਬਸਾ ਨਹੀਂ ਤਾਂ ਦੇ ਸੁਵਿਧਾ ਦੀ ਗੱਲ ਕਰੀਏ ਕੀ ਕੀ ਸੁਵਿਧਾ ਰਹਿ ਇਥੇ ਦਾਣਾ ਮੰਡੀ ਚ ਰਹਿੰਦੀ ਹੈ ਜਿਹੜੀ ਆਉਣ ਵਾਲੇ ਉਮੀਦਵਾਰ ਕੀ ਮੈਸੇਜ ਦੇਣਾ ਚਾਹੀਦਾ ਹੈ ਅੱਛਾ ਥੋੜੇ-ਮੋਟੇ ਰੱਦੀਆਂ ਬਗੜਾਣੇ ਉਹ ਦੋਨੋਂ ਕੋਈ ਮੌਕਾ ਮਿਲੂਗਾ ਕੁਝ ਜਾ ਰਹੇ ਨੇ ਦੁਪਹਿਰ ਹੀ ਹੈ ਪਰ ਉਹਨਾਂ ਨੇ ਕਹਿ ਵੀ ਹੁਣ ਚੋਣ ਜਾਬਤਾ ਲੱਗਿਆ ਹੈ ਚੋਣ ਜਾਬਤੇ ਤੋਂ ਬਾਅਦ ਇਹ ਲੁਕੀਤ ਦਾ ਹੱਲ ਕਰਦੇ ਜਾ ਰਹੇ ਕਾਫੀ ਦਾਣਾ ਮੰਡੀ 'ਚ ਮੌਜੂਦ ਆ ਤਸਵੀਰਾਂ ਤੁਸੀਂ ਦੇਖ ਰਹੇ ਹੋ ਲਗਾਤਾਰ ਆਸੀ ਹੋਰ ਕਿਸਾਨਾਂ ਨਾਲ ਗੱਲਬਾਤ ਕਰਦੇ ਆਂ ਦਾਣਾ ਮੰਡੀ ਪਹੁੰਚਿਆ ਵੀਰ ਜੀ ਕੀ ਨਾਮ ਹੈ ਜੀ ਤੁਹਾਡਾ ਨਾਮ ਦੁਸਕਰ ਸਿੰਘ ਹੈ ਜੀ ਹਾਂ ਸਰ ਕਿਸ ਤਰ੍ਹਾਂ ਦੇਖਦੇ ਹੋ ਕਿਸ ਤਰ੍ਹਾਂ ਦਾ ਜਿਹੜਾ ਕਿ ਉਮੀਦਵਾਰ ਚਾਹੀਦਾ ਤੁਹਾਨੂੰ ਉਮੀਦਵਾਰ ਠੀਕ ਹੈ ਜੀ ਸਾਡਾ ਸਾਡੀ ਜਿਹੜੀ ਸਰਕਾਰ ਹੈ ਵਧੀਆ ਹੋਪ ਸਾਨੂੰ ਲਾਈਟ ਦੀ ਜਿਹੜੀ ਦਿੱਤੀ ਇਹਨੇ ਲਾਈਟ ਮੋਟਰਾਂ ਤੇ 24 ਘੰਟੇ ਦਿਨੇ ਕੋਈ ਰਾਤ ਨਹੀਂ ਸੀ ਝਾਕੀ ਲਾਈਟ ਦਿਨੇ ਆਉਂਦੀ ਆ 30-30 ਘੰਟੇ ਬਤੀ-ਬਤੀ ਘੰਟੇ ਲਾਈਟ ਮਿਲਉਂਦੀ ਅੱਜ ਵੀ ਦੇਣੇ ਚੱਡੀ ਜਾਂਦੀ ਪਸਾ ਸਾਨੂੰ ਸੁਖਾ ਇਹਦਾ ਸਰਕਾਰ ਦਾ ਸਰਕਾਰ ਠੀਕ ਹੈ ਮਾੜੀ ਪੁਰਾ ਸਰਕਾਰਾਂ ਨੇ 6 ਘੰਟੇ ਲਾਈਟ ਦਿੰਦੇ ਸੀ 8 ਘੰਟੇ ਤੋਂ ਵਜੇ ਸੀ 6 'ਚ ਦੋ ਮਰ ਜਾਂਦੇ ਸਾਡੇ 6 ਘੰਟੇ 'ਚ ਸਾਡਾ ਡੂੜ ਕਿੱਲਾ ਬਾਹਰ ਨਹੀਂ ਭੇਜਦਾ ਅਸੀਂ ਇੱਕ ਮੋਟਰ ਤੇ 20-20 ਕਿੱਲੇ ਝੋਨਾ ਪਾੜਿਆ ਵੀਵੀ ਕਿੱਲੇ ਪੜਾਏ ਜਿੱਥੇ ਦੋ ਮੋਰ ਪ੍ਰੈਸ਼ਰ ਨਹੀਂ ਦਿੱਤੇ ਉਦੇ ਕੁੜੀਆਂ ਦੋ ਦੋ ਮੋਟਰਾਂ ਬਣ ਗਈਆਂ ਕਿਹੜੀ ਸਰਕਾਰ ਕਿਹੜੀ ਹੈਗੀ ਸਰਕਾਰ ਆਮ ਪਾਰਟੀ ਹਾਂ ਆਮ ਪਾਰਟੀ ਆਮ ਪਾਰਟੀ ਨੂੰ ਕਹੁੰਦੇ ਆ ਕਹਿੰਦੇ ਬਿਜਲੀ ਦਾ ਕਿਸ ਤਰ੍ਹਾਂ ਦਾ ਕੈਂਡੀਡੇਟ ਚਾਹੀਦੇਗਾ ਕੁੰਡੀ ਦੇ ਸਭ ਕੀ ਠਿੱਗੇ ਹੋਣਾ ਸੀ ਸਾਰੇ ਵਾਲੇ ਮਿਲੇ ਆ ਮਣਨਾ ਕੋਈ ਕਿਸੇ ਪਾਰਟੀ ਜਾਵੜਨਾ ਕੋਈ ਕਿਸੇ ਜਾਵੜਨਾ ਕੋਈ ਬੁੰਦਾ ਤਾਂ ਹੋਊਗਾ ਦਿਲਜੀ ਗੱਲ ਦੇ ਦੱਸ ਤੁਮੜਾ ਦੱਸ ਜੇ ਤੁਸੀਂ ਦੱਸਿਓ ਕਿ ਤੁਹਾਨੂੰ ਸਮਝ ਹੁਣ ਹੈ ਹੀ ਨਹੀਂ ਕਿ ਕਿ ਠਿੱਗੇ ਔਰ ਵੀ ਕਿਸਾਨਾਂ ਨਾਲ ਗੱਲਬਾਤ ਕਰਦੇ ਆਂ ਵੀਰ ਜੀ ਕੀ ਨਾਮ ਹੈ ਜੀ ਤੁਹਾਡਾ ਗੰਨਾ ਸਿੰਘ ਜੀ ਹਾਂ ਤਾਂ ਕਿਸ ਤਰ੍ਹਾਂ ਦਾ ਕੈਂਡੀਡੇਟ ਚਾਹੀਦਾ ਹੈਗਾ ਤੁਹਾਨੂੰ ਲੋਕ ਸਭਾ ਚੋਣਾਂ ਸ਼ੁਰੂ ਹੋਣ ਜਾ ਰਹੀਆਂ ਕੈਂਡੀਡੇਟ ਤੇ ਇਹ ਚਾਹੀਦਾ ਜਿਹੜੇ ਸਹੀ ਕੰਮ ਕਰੇ ਸਾਰੇ ਪਿੰਡਾਂ ਦੇ ਕਾਰੋਬਾਰ ਸਾਰੇ ਸੈੱਟ ਕਰੇ ਲਾ ਦੋ ਉਹਨਾਂ ਨਾਲ ਹੋਤੀ ਲਿਆ ਫਿਰ ਜਾਗਾ ਰੇਗਾਂ ਥਾਂ ਤੇ ਲੋਕ ਤਮਾਰ ਹੋ ਜਾਂਦੀ ਹੈ ਨਸ਼ੇੜੀ ਖੋਈ ਜਾਂਦੇ ਪੈਸੇ ਖੋਈ ਜਾਂਦੇ ਹਾਂ ਹਾਂ ਥਾਂ ਥਾਂ ਤੇ ਕਾਪੇ ਮਾਰ ਦਿੰਦੇ ਸੁਰੇ ਜਾਂ ਰਾਤ ਨੂੰ 8-9 ਵਜੇ ਤੋਂ ਬਾਅਦ ਟਾਈਮ ਨਿਕਲਦਾ ਬਾਹਰ ਨਹੀਂ ਕੱਢਦੇ ਕੰਮ ਕਿੰਨੇ ਕੀਤੇ ਸਭ ਤੋਂ ਜ਼ਿਆਦਾ ਕੰਮ ਦੀ ਗੱਲ ਕਰੀਏ ਤਾਂ ਕੰਮ ਤਾਂ ਜੀ ਅਜੇ ਤੱਕ ਤਾਂ तकरीबन ਇੱਕੋ ਜਿਹੇ ਬਰਾਬਰ ਬੱਜੇ ਕੰਮ ਆ ਕੋਈ ਅੱਗੇ ਜਾਣ ਵਾਲੀ ਕੋਈ ਗੱਲ ਹੈ ਨਹੀਂ ਕਿਸੇ ਦੀ ਕਿਸੇ ਪਾਰਟੀ ਨੇ ਕੰਮ ਕੀਤੇ ਹੁਣ ਨਹੀਂ ਕਿਸੇ ਪਾਰਟੀ ਕੋਈ ਬਰਾਬਰ ਵੀ ਕੰਮ ਨਹੀਂ ਗਿਰੋਏ ਕਿੰਨੇ ਕਿੰਨਾਂ ਨੇ ਕਿਸੇ ਉਹਨੇ ਕਿ ਉਹਨਾਂ ਨੇ ਕਿਸੇ ਪਹਿਲਾਂ ਨਹੀਂ ਪਾਰਟੀ ਤਾਂ ਬਿਲਕੁਲ ਗੱਲਬਾਤ ਕਰਦੇ ਆ ਸਾਡੇ ਨਾਲ ਹੋਰ ਵੀ ਇੱਥੇ ਮੌਜੂਦ ਹੈਗੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਲਗਾਤਾਰ ਅਜ ਕਿਨਾਮ ਹੈ ਜੀ ਤੁਹਾਡਾ मेरा नाम सुरेश कुमार है लोकसभा चुनाव हो जा रही है किस तरह का कैंडिडेट चाहिए देखो जो काम करे वही चाहिए आ? काम किसने ज्यादा किया कि कौन सी स्रेंग? काम काम तो कांग्रेस के टाइम में जो काम हुआ हो काम तो अभी नहीं हो रहा है कोई काम जो है ना नशा पता यहाँ बढ़ते जा रहा है घर से बाहर भीतर भी जो है ना शाम के टाइम नहीं निकलते कांग्रेस के टाइम में नशा पता नहीं था नहीं इतना नहीं था इतना नहीं तो ਕਰੀ ਇਮਾਨਦਾਰ ਚਾਹੀਦਾ ਮਿਹਨਤੀ ਚਾਹੀਦਾ ਵਿਕਾਸ ਕਰੇ ਉਹ ਚਾਹੀਦਾ ਜਿਹੜਾ ਕਿ ਲੋਕਾਂ ਦੇ ਦੁੱਖ ਸੁੱਖ ਚਾਵੇ ਉਹ ਚਾਹੀਦਾ ਕੈਂਡੀਡੇਟ ਪਿਛਲੀ ਸਰਕਾਰਾਂ ਦੀ ਗੱਲ ਕਰੀਏ ਕਿ ਕੀ ਕੀ ਸਭ ਤੋਂ ਇਹਦਾ ਕੰਮ ਕੀ ਨਹੀਂ ਕੀਤੇ ਨੇ ਕੰਮ ਕੀਤੇ ਜੀ ਕਾਂਗਰਸ ਪਾਰਟੀ ਨੇ ਹਾਂ ਠੀਕ ਹੈ ਜਿਹੜਾ ਇੱਥੋਂ ਦੇ ਖਜ਼ਾਨਾ ਮੰਤਰੀ ਸੀ ਮਨਪ੍ਰੀਤ ਬਾਦਲ ਬਾਦਲ ਪਰਿਵਾਰ ਨੇ ਹਾਂ ਸਿੰਧੀ ਦੀ ਗੱਲ ਮਨਪ੍ਰੀਤ ਬਾਦਲ ਨੇ ਬਾਦਲ ਨੇ ਉਹ ਤਾਂ ਉਹਨਾਂ ਬਾਜਪਾ ਜੀ ਚਲੇ ਗਏ ਬੀਜੇਪੀ ਜੀ ਚਲੇ ਗਏ ਚਲੋ ਇਹ ਤਾਂ ਫਿਰ ਬਾਦਲ ਦੀਆਂ ਰਹਿੰਦੀ ਹੈ ਜੀ ਇਹ ਸਰਕਾਰਾਂ ਤਾਂ ਚਲੋ ਉਹਨਾਂ ਦਾ ਆਪਦਾ ਨੇਚਰ ਹੈ ਹਾਂ ਏਜੀ ਸਰਪਾ ਬੈਸਨ ਨੂੰ ਉਹਨਾਂ ਵਾਸਤੇ ਕਿਹੜੇ ਕਿਹੜੇ ਕੰਮ ਰਹਿੰਦੇ ਨੇ ਕਿ ਜਿਹੜੇ ਕਿ ਪਠਿੰਡਾ ਸ਼ਹਿਰ ਦੀ ਗੱਲ ਕਰੀਏ ਭਿੰਡਾ ਸ਼ਹਿਰ ਦੀ ਤਾਂ ਜੀ ਖਰੀਬਨ ਜਿਹੜੇ ਮੰਨ ਲਓ ਵੀ ਜਿਆਦਾ ਜਿਆਦਾ ਤੋਂ ਜ਼ਿਆਦਾ ਕੰਮ ਹਤਾ ਹੋਈ ਗਏ ਜੀ ਕਈ ਵਾਰ ਜਦੋਂ ਸੜਕਾਂ ਦਾ ਥੋੜੀ ਜੀ ਬੜੀ ਮੁਸ਼ਕਲ ਹੈ ਜੀ ਇੱਕ ਜਿਹੜੀ ਮੰਗਲੇ ਪਾਸੇ ਇੱਕ ਪਾਹ ਮੰਡੀ ਹੈ ਉਹਦੀ ਛੋਟੀ ਜੀ ਕੰਦ ਆ ਉਥੋਂ ਦੀ ਗੱਟਾ ਚੱਕ ਕੇ ਬਾਹਰ ਮਾਰਦੇ ਆ ਉਧਰ ਉਧਰ ਤਾਂ ਸਿਰਫ ਕੋਈ ਧਿਆਨ ਹੀ ਨਹੀਂ ਜੇ ਉਧਰ ਪੁਲਿਸ ਮੰਡੀ ਬੋਰਡ ਜਾਂ ਕੋਈ ਸਰਕਾਰ ਧਿਆਨ ਕੱਢੇ ਤਾਂ ਕੰਡ ਉੱਚੀ ਹੋਰ ਚੱਕੀ ਜਾਵੇ ਉਹਦੇ ਨਾਲ ਜਿਹੜੀ ਕਣਕ ਚੋਰੀ ਹੁੰਦੀ ਉਹ ਵਸ ਜੀ ਕੀ ਨਾਮ ਹੈ ਜੀ ਤੁਹਾਡਾ ਮੰਗਤ ਰਾਏ ਹਾਂ ਕਿਸ ਤਰ੍ਹਾਂ ਦੇਖੋ ਵੋਟਾਂ ਦਾ ਮਾਹੌਲ ਕਿਸ ਤਰ੍ਹਾਂ ਦਾ ਹੈਗਾ ਮਾਹੌਲ ਠੀਕ ਹੈ ਜੀ ਪਰ ਸਰਕਾਰ ਕਿਸੇ ਦੇ ਵੀ ਆ ਜੇ ਹਾਂ ਪੰਜਾਬ ਚੇ ਜਾਂ ਪਠੰਡੇ ਦੇ ਲਾਲੋ ਕੰਮ ਕੋਈ ਮਰਜ਼ੀ ਸਰਕਾਰ ਆ ਜਾਏ ਪਰ ਕੰਮ ਉਹਨੇ ਹੋ ਨਹੀਂ ਰਹੇ ਜਿੰਨੇ ਹੋਣੇ ਚਾਹੀਦੇ ਆ ਹਾਂ ਬਾਕੀ ਸਰ ਉਹ ਆਪ ਆਪਦੀ رائے ਆ ਕੋਈ ਕਿਸੇ ਪਾਰਟੀ ਨੂੰ ਬਲਾਕ ਕਰਦਾ ਕੋਈ ਕਿਸੇ ਨੂੰ ਕਰਦਾ ਜੀ ਜਿਹਦੀ ਆਪਦੀ ਕੋਈ ਪਾਰਟੀ ਹੈਗੀ ਆ ਮੇਰਾ ਕਹਨਾ ਆ ਆਪਦੀ ਪਾਰਟੀ ਨੂੰ ਵੋਟ ਪਾਓ ਚਲੋ ਬਾਕੀ ਅਗਲੀ ਕਿਸਮਾ ਦਾ ਕੈਂਡੀਡੇਟ ਦੀ ਜਿਹੜਾ ਕੋ ਜਿੱਤਦਾ ਜਾਂ ਕੋਈ ਹਾਰਦਾ ਆਪਾਂ ਦਾ ਇੱਕ ਗੱਲ ਕਹਨੇ ਆ ਸਰਕਾਰ ਕਿਸੇ ਦੀ ਆ ਜੇ ਬਾਕੀ ਪ੍ਰਸ਼ਾਸਨ ਨੂੰ ਵੀ ਕਹਨੇ ਆ ਵੀ ਸਾਡੇ ਵੀ ਕੰਮ ਵਾਲੇ ਧਿਆਨ ਦਿੱਤਾ ਜਾਵੇ ਮੰਡੀ ਵਿੱਚ ਨੁਕਸਾਨ ਹੋ ਰਿਹਾ ਹੋਰ ਵੀ ਜ਼ਿਮੀਦਾਰਾਂ ਦਾ ਨੁਕਸਾਨ ਹੋ ਰਿਹਾ ਕਿਹੜਾ ਨੁਕਸਾਨ ਹੋ ਰਿਹਾ ਨੁਕਸਾਨ ਇਧਰ ਮੰਡੀ ਵਿੱਚ ਦਾਣਾ ਮੰਡੀ ਵਿੱਚ ਬਹੁਤ ਹੁੰਦਾ ਜੀ ਜਿਵੇਂ ਲੇ ਲਾਹ ਨੁਕਸਾਨ ਲੇਬਰ ਕੰਮ ਕਰਦੀ ਐ ਸਾਰਾ ਦਿਨ ਕੰਮ ਕਰਦੀ ਐ ਰਾਤ ਨੂੰ ਸੋ ਜਾਂਦੀ ਐ ਆਰਾਮ ਕਰਦੀ ਐ ਉਸ ਵੇਲੇ ਅਚਾਨਕ ਕਈ ਬੰਦੇ ਆ ਜਾਂਦੇ ਐ ਰਾਤ ਨੂੰ ਚੋਰੀ ਚਕਾਰੀ ਕਰਦੇ ਐ ਗੱਟੇ ਜਾ ਕੇ ਲੈ ਜਾਂਦੇ ਐ ਉਹ ਆਰਟੀਏ ਦੇ ਆ ਲੇਬਰ ਤੇ ਵੀ ਨੁਕਸਾਨ ਹੁੰਦਾ ਜੀ ਚੋਰੀ ਗਾਰਡ ਨਹੀਂ ਰੱਖੇ ਤੇ ਗਾਰਡ ਮਾਰਕੀਟ ਕਮੇਟੀ ਦੇ ਚੌਕੀਦਾਰ ਹੈਗੇ ਜੋ ਪਤਾ ਹੀ ਨਹੀਂ ਲੱਗਦਾ ਕਿਸੇ ਵੇਲੇ ਹੁੰਦੇ ਐ ਕਿਸੇ ਵੇਲੇ ਨਹੀਂ ਹੁੰਦੇ ਤੇ ਚੋਰੀ ਤਾਂ ਫਿਰ ਹੋਈ ਜਾਂਦੀ ਹੈ ਕਿਉਂਕਿ ਚਾਰੇ ਪਾਸੇ ਤੇ ਗਲੀਆਂ ਲੱਗਦੀਆਂ ਜੀ ਕੋਈ ਗੇਟ ਤਾਂ ਹੈ ਨਹੀਂ ਜਾਂ ਗੇਟ ਬੰਦ ਕੀਤਾ ਹੋਏ ਫਿਰ ਤਾਂ ਪਤਾ ਲੱਗ ਜੇ ਵੀ ਕਿਸੇ ਪਾਸੇ ਚੌਕੀਦਾਰ ਹੈਗਾ ਕਿਉਂਕਿ ਉਹ ਚੌਕੀਦਾਰ ਵੀ ਕੀ ਕਸਰ ਰਹੀ ਹੈ ਉਹਦੇ ਵਿੱਚ ਇਹ ਦਿਨਾਂ 'ਚ ਕਿੰਨੀ ਕੀ ਵਾਰਦਾਤ ਹੋ ਗਈ ਇੱਥੇ ਇੱਥੇ ਦਾ ਟੁਕੜਾ ਹੈ ਮੰਨ ਲਓ ਇਹ ਬਾਹਲਾ ਨਾ ਤਾਂ 100 ਗਟਾ ਚੱਕਿਆ ਗਿਆ ਹੋਊਗਾ ਸਾਰੀ ਪੂਰੀ ਮੰਡੀ ਦੇ ਕਿ ਚੱਕੇ ਕਿੱਥੋਂ ਲੱਗੇ ਜਾਂਦਾ ਹੈ ਕਿ ਕਿੱਥੋਂ ਜਾਂਦੇਗੇ ਜਿੱਥੇ ਲੋਟ ਆਇਆ ਉਹੀ ਲੈ ਜਾਂਦੇ ਦੇਖਦੇ ਹੁਣ ਜਿੱਥੇ ਬੰਦਾ ਹੈ ਨਹੀਂ ਜਾਂ ਬੈਠਿਆ ਜਾ ਕੋਈ ਆਦਾ ਸੁੱਤਾ ਪਿਆ ਸੁੱਤੇ ਪਏ ਦੇ ਇਹ ਕੰਮ ਹੁੰਦਾ ਹੈ ਰਾਤ ਨੂੰ ਤਕਰੀਬਨ 2 ਤੋਂ ਲੈ ਕੇ 4 ਵੇ ਦੇ ਵਿੱਚ ਵਿੱਚ ਹੁੰਦਾ ਇਹ ਕੰਮ ਤਾਂ ਕੰਪਲੇਨ ਲਿਖਾਈ ਨਹੀਂ ਤੁਸੀਂ ਜਿਸ ਵੇਲੇ ਬੰਦਾ ਸੁੰਦਾ ਹੁੰਦਾ ਤੇ ਕਈ ਵਾਰੀ ਕੋਈ ਲੇਬਰ ਵਾਲੇ ਸੁੱਤੇ ਹੁੰਦੇ ਆ ਉਹਨਾਂ ਦੇ ਜੇਬ 'ਚੋਂ ਫੋਨ ਵਗੈਰਾ ਚੱਕੇ ਜਾਂਦੇ ਆ ਕੱਢ ਕੇ ਲੈ ਜਾਂਦੇ ਆ ਉਹ ਵੀ ਨੁਕਸਾਨ ਬੜਾ ਹੁੰਦਾ ਜੀ ਕਿਸਾਨਾਂ ਦਾ ਬੀਰ ਜੀ ਕੀ ਨਾਮ ਹੈ ਤੁਹਾਡਾ? ਰਾਜੀ ਬੋਲ। ਕਿਸ ਤਰ੍ਹਾਂ ਦਾ ਇਹ ਮੋਲ ਹੈ? ਇਲੈਕਸ਼ਨਾਂ ਦੇਖ ਕੇ ਕਿਸ ਤਰ੍ਹਾਂ ਦਾ ਉਮੀਦਵਾਰ ਚਾਹੀਦਾ ਤੁਹਾਨੂੰ? ਉਮੀਦਵਾਰ ਉਹ ਕਿਹੜਾ ਫੋੜੇ ਲੈਣਾ ਕਿਹੜਾ ਮੋਲ ਹੈ ਕਿਹੜਾ ਨਹੀਂ ਹੈ? ਹਾਂ। ਇਸ ਦਾ ਸਾਨੂੰ ਆਪ ਨੂੰ ਪਤਾ ਕਿਹੜੀ ਪਾਰਟੀ ਆਣੀ ਹੈ ਕਿਹੜੀ ਨਹੀਂ ਆਣੀ ਹੈ। ਹਾਂ। ਵੈਸੇ ਕੀ ਕੀ ਕੰਮ ਰਹਿੰਦੇ ਨੇ ਕਿ ਜਿਹੜੇ ਕਰਨ ਵਾਲੇ ਸਾਰੇ ਮੁੰਡੇ ਸਾਰੇ ਕੰਮ ਰਹਿੰਦੇ ਕੋਈ ਇੱਥੇ ਕੋਈ ਪਾਣੀ ਦਾ ਨਹੀਂ ਸਾਈਂ ਢਾਕੂ ਲੱਖੀ ਦਾ ਉਹਨਾਂ ਨੇ ਲੈ ਵੇ ਸੋ ਜਾਦੇ ਰਾਤ ਨੂੰ ਕੰਮ ਕਰਕੇ 2-4 ਘੰਟੇ 4-4 ਘੰਟੇ ਚੱਕੀ ਜਾਂ ਤੋਂ ਰਾਤ ਨੂੰ। ਹਾਂ। ਤੇ ਉਹ ਸਾਡੀ ਜਿਵੇਂ ਬੈ ਜਾਂਦੇ ਆ। ਹਾਂ। ਰਵੀਰ ਜੀ ਹੋਰ ਵੀ ਗੱਲਬਾਤ ਕਰਦੇ ਆ ਵੀਰ ਜੀ ਕੀ ਨਾਮ ਹੈ ਜੀ ਤੁਹਾਡਾ ਲਖੀਰ ਸਿੰਘ ਜੀ ਵੀਰ ਜੀ ਕਿਸ ਤਰ੍ਹਾਂ ਦੇਖਦੇ ਹੋ ਵੋਟਾਂ ਆ ਗਿਆ ਤੇ ਕਿਸ ਤਰ੍ਹਾਂ ਦਾ ਉਮੀਦਵਾਰ ਚਾਹੀਦਾ ਹੈਗਾ ਕੀ ਮੋਲ ਹੈ ਨਹੀਂ ਸਾਡੇ ਗੜਾਂ ਵਿੱਚ ਕਾਣ ਬਹੁਤ ਆ ਜੀ ਕਿਸੇ ਨੇ ਸਾਰ ਨਹੀਂ ਲਈ ਆ ਕੋਈ ਆਇਆ ਨਹੀਂ ਗੜਾਂ ਇਸ਼ਕਾਂ ਪੂਗਾ ਜੀ ਪਿੰਡ ਉਸਦਾ ਜੜਾ ਪਰ ਜਾ ਰਹੇ ਨੇ ਉਮੀਦਵਾਰ ਤਾਂ ਪਿੰਡਾਂ ਜਾ ਰਹੇ ਨੇ ਤੁਸੀਂ ਗੱਲ ਕਰਦੇ ਨਹੀਂ ਆਪਦੇ ਮੁੱਦੇ ਰੱਖਦੇ ਹਾਂ ਰੱਖਦੇ ਆ ਜੀ ਕੋਈ ਆਇਆ ਤਾਂ ਆਇਆ ਨਹੀਂ ਅਰੇ ਆਉਣ ਆਉਣ ਆਉਣਗੇ ਜੀ ਲਗਾਤਾਰ ਅਸੀਂ ਗੱਲਬਾਤ ਕਰਦੇ ਆਂ ਵੀਰ ਜੀ ਕੀ ਨਾਮ ਹੈ ਤੁਹਾਡਾ ਮੇਰੇ ਨਾਮ ਵਿੱਕੀ ਹੈ ਕੀ ਕਿਹੜੇ ਪਿੰਡ ਦਾ ਤੁਹਾਡਾ ਰਾਂਪਰਾ ਸ਼ਹਿਰ ਜੀ ਹਾਂ ਤੇ ਕਿਸ ਤਰ੍ਹਾਂ ਦਾ ਉਮੀਦਵਾਰ ਚਾਹੁੰਦੇ ਤੁਸੀਂ ਆਉਣਾ ਚਾਹੀਦਾ ਜੀ ਇੱਥੇ ਸੁਲਤਾ ਵਧੀਆ ਹੋਣਾ ਸੁਲਤਾ ਵਧੀਆ ਹੋਣਾ ਹਾਂ ਤੇ ਸਾਨੂੰ ਕੋਈ ਬਾਦਗਾਰਨਾ ਹੋਵੇ ਮੇਰਾ ਨਾਮ ਸਰਮੇਰ ਸਿੰਘ ਲੋਕ ਸਭਾ ਚੋਣਾ ਹੋਣ ਜਾ ਰਹੀਆਂ ਬਠਿੰਡਾ ਦੇ ਉਮੀਦਵਾਰ ਤੁਹਾਨੂੰ ਪਤਾ ਹੀ ਹੋਣਗੇ ਕਿਹੜੇ ਕਿਹੜੇ ਨੇ ਕਿ ਤਾਂ ਕਿਸ ਤਰ੍ਹਾਂ ਦਾ ਉਮੀਦਵਾਰ ਚਾਹੀਦਾ ਸਾਨੂੰ ਉਮੀਦਵਾਰ ਆਏਗਾ ਜਿਹਦਾ ਜੀ ਸਾਡੀ ਮੰਡੀ ਨੂੰ ਸਹੂਲਤ ਮਿਲਣੀ ਚਾਹੀਦੀ ਜਿਹਨਾਂ ਦਾ ਨੂੰ ਕਿਸਾਨਾਂ ਨੂੰ ਤੇ ਸਾਡੀ ਮਿਹਨਤ ਨੂੰ ਟਾਈਮ ਸਿਰ ਬੋਲੀ ਹੋ ਜੇ ਟਾਈਮ ਸਿਰ ਜਿੰਸ ਚੱਕੀ ਜਾਵੇ ਗਡੌਣਾ ਚੱਲੀ ਜਾਵੇ ਤੇ ਇੱਥੇ ਕੋਈ ਚੋਰੀ ਚੱਕਰ ਨਾ ਹੋਵੇ ਜੀ ਸਾਡੀ ਲੈਵਲ ਤੇ ਹੀ ਹੈ ਜੀ ਸੁਣਵਾਈ ਹੁੰਦੀ ਨਹੀਂਗੀ ਇੱਥੇ ਇੱਥੇ ਸੁਣਵਾਈ ਘੱਟ ਹੁੰਦੀ ਹੈ ਹੁਣ ਕੱਲ ਤੋਂ ਮਦਲਕ ਆਇਆ ਆਇਆ ਅਫਸਰ ਆਇਆ ਹੈ ਡੀਐਸਪੀ ਸਾਹਿਬ ਆਏ ਸੀ ਉਹ ਕਹਿੰਦੇ ਸੀ ਸਖਤ ਤੋਂ ਸਖਤ ਕਦਰਾ ਲਾਵਾਂਗੇ ਜੀ ਜਿਹੜਾ ਵੀ ਚੋਰ ਚੱਕਾ ਫੜਿਆ ਗਿਆ ਸੀ ਉਹਨੂੰ ਪਰਚਾ ਕਰਾਵਾਂਗੇ ਮਤਲਬ ਪਰਚਾ ਜ਼ਰੂਰੀ ਹੈ ਜੀ ਜੇ ਗੱਲ ਕਰੀ ਕਿੰਨੀ ਕੀ ਚੋਰੀ ਹੋ ਗਈ ਕਿੰਨਾ ਕ ਨੁਕਸਾਨ ਹੋ ਗਿਆ ਨੁਕਸਾਨ ਤਾਂ ਬਹੁਤ ਜ਼ਿਆਦਾ ਹੋ ਜਾਂਦਾ ਕਿਸੇ ਦੇ 5 ਘੱਟੇ ਚੱਕੇ ਜਾਂਦੇ ਕਿਸੇ ਦੇ 4 ਚੱਕੇ ਜਾਂਦੇ ਕਿਸੇ 20 ਘੱਟੇ ਚੱਕੇ ਜਾਂਦੇ ਦੱਸਿਆ ਜਾਂਦਾ ਵੀ ਸਿਕਿਉਰਿਟੀ ਗਾਰਡ ਵੀ ਇੱਥੇ ਬਹੁਤ ਨਹੀਂ ਆਹ ਕੱਲ ਤੋਂ ਸਿਕਿਉਰਿਟੀ ਗਾਰ ਤਾਂ ਉਮੀਦਵਾਰ ਦੀ ਗੱਲ ਕਰੀ ਕਿਸ ਕਿਸ ਤਰ੍ਹਾਂ ਦਾ ਚਾਹੀਦਾ ਤੁਹਾਨੂੰ ਕਿਹੜੇ ਇਲੈਕਸ਼ਨ ਦੀ ਗੱਲ ਕਰੀਏ ਸਾਨੂੰ ਤਾਂ ਇਸ ਤਰ੍ਹਾਂ ਦਾ ਚਾਹੀਦਾ ਉਮੀਦਵਾਰ ਤਾਂ ਕੋਈ ਵੀ ਖੜੇ ਸਾਂਦੀ ਦਾ ਮੰਡੀ ਦਾ ਸਹੂਲਤਾ ਮਿਲਨੇ ਚਾਹੀਦੀ ਸਾਡੀ ਲੇਬਰ ਨੂੰ ਇੱਥੇ ਨਾ ਤਾਂ ਕੋਈ ਡਿਸਪੈਂਸਰੀ ਨਾ ਕੋਈ ਚਾਜ ਦਾ ਕੋਈ ਕੰਮ ਹੈ ਹੀ ਨਹੀਂ ਵੈਸੇ ਤਾਂ ਪੁੱਛਾ ਤਾਂ ਬਿਲਕੁਲ ਜੀ ਬਹੁਤ ਹੀ ਨਰਾਜਗੀ ਲੱਗ ਰਹੀ ਹੈ ਕਈ ਕਿਸਾਨਾਂ ਨਾਲ ਗੱਲਬਾਤ ਕੀਤੀ ਲੇਬਰ ਵੀ ਸੀਗੇ ਆਰਤੀ ਐਸੋਸੀਏਸ਼ਨ ਦੇ ਪ੍ਰਧਾਨ ਨਾਲ ਵੀ ਗੱਲਬਾਤ ਕੀਤੀ ਤਾਂ ਕਿਤੇ ਕਿਤੇ ਨਰਾਜਗੀ ਹੈਗੀ ਆ ਤੇ ਕਈ ਲੋਕਾਂ ਨੇ ਆਪਦੀ ਆਪਦੀ ਰਾਏ ਦਿੱਤੀ ਕੈਮਰਾਮੈਨ ਗੁਰਵਿੰਦਰ ਨਾਲ ਕਪੀ ਸ਼ਰਮਾ ਦੀ ਵਿਸ਼ੇਸ਼ ਰਿਪੋਰਟ